ਸਮਾਜ ਦੇ ਹੀ ਅਫਸਰ ਸਭ ਤੋਂ ਪਹਿਲ ਕਰਦੇ ਸਾਡੇ ਨਾਲ ਧੱਕਾ ਕਰਨ 'ਚ। ਆਪਾਂ ਉਹਨਾਂ ਲੋਕਾਂ ਦੀ ਪੈਰਵੀ ਲਈ ਇੱਕ ਟੀਮ ਬਣਾਈਏ। ਅਮਿਤ ਅਰੋੜਾ ਜੀ ਬੈਠੇ ਆ, ਮੈਂ ਇਹ 'ਚ ਆਪਣੀ ਕੋਈ ਤਾਰੀਫ ਜਾਂ ਕੋਈ ਪ੍ਰਸ਼ੰਸਾ ਨਹੀਂ ਕਰ ਰਿਹਾ। ਆਹ ਚੀਜ਼ ਮੈਂ ਜਗਤ ਗੁਰੂ ਅਨੰਤ ਸ਼੍ਰੀ ਵਿਭੂਸ਼ਣ ਜਗਤ ਗੁਰੂ ਪੰਚਾਨੰਦ ਗਿਰੀ ਮਹਾਰਾਜ ਜੀ ਤੋਂ ਸਿੱਖੀ ਸੀ, ਬ੍ਰਹਮਾਲੀਨ ਤੋਂ। ਜਦੋਂ ਅਮਿਤ ਜੀ ਜੇਲ੍ਹ 'ਚ ਸੀਗੇ, ਅਮਿਤ ਜੀ ਯਾਦ ਹੋਣਾ ਤੁਹਾਨੂੰ, ਮੈਂ ਅਮਿਤ ਜੀ ਨੂੰ ਮਿਲਿਆ ਵੀ ਉਸ ਤੋਂ ਪਹਿਲਾਂ ਦੋ ਤਿੰਨ ਵਾਰ ਕਿਤੇ ਪ੍ਰੋਗਰਾਮ 'ਚ ਸੀਗਾ, ਪਰ ਮੈਂ ਤੇ ਬਾਬਾ ਜੀ ਚਾਰ ਪੰਜ ਵਾਰ ਲੁਧਿਆਣਾ ਜੇਲ੍ਹ 'ਚ ਮਿਲ ਕੇ ਆਏ। ਇਸ ਤੋਂ ਇਲਾਵਾ ਕੀਮਤੀ ਜੀ ਨੇ ਨਵਾਂ ਸ਼ਹਿਰ ਤੋਂ, ਇਹਨਾਂ ਨੂੰ ਪਤਾ ਕਿ ਜਦੋਂ ਇਹਨਾਂ ਦੇ ਪਿੱਛੇ ਭੀੜ ਪਈ, ਆਪਾਂ ਕਿੰਨਾ ਖੜੇ ਆ।
ਅੱਜ ਫਗਵਾੜਾ ਦੀ ਧਰਤੀ ਤੇ ਸ਼੍ਰੀ ਹਨੂੰਮਾਨਗੜ੍ਹੀ ਦੇ ਪਾਵਨ ਪਵਿੱਤਰ ਪ੍ਰਾਂਗਣ ਦੇ ਵਿੱਚ ਸਮੂਹ ਸਨਾਤਨ ਹਿੰਦੂ ਸੰਗਠਨਾਂ ਦਾ ਇੱਕ ਇਕੱਠ, ਜੋ ਕਿ ਲਗਾਤਾਰ ਪੰਜਾਬ ਦੇ ਵਿੱਚ ਇੱਕ ਲੜੀਵਾਰ ਤੌਰ ਤੇ ਹੋ ਰਿਹਾ ਹੈ, ਅੱਜ ਫਗਵਾੜੇ ਵਿੱਚ ਹੋ ਰਿਹਾ ਹੈ। ਇਸ ਤੋਂ ਪਹਿਲਾਂ ਵੀ ਕਈ ਜਗ੍ਹਾ ਹੋਇਆ ਔਰ ਇਸ ਤੋਂ ਬਾਅਦ ਵੀ ਹੋਏਗਾ, ਜਿਸ ਦੇ ਵਿੱਚ ਸਨਾਤਨ ਧਰਮ ਹਿੰਦੂ ਦੇ ਉਪਾਸਕਾਂ ਦੇ ਵਿੱਚ ਜੋ ਵੀ ਰੋਸ਼ ਹੈ ਸਰਕਾਰਾਂ ਦੇ ਪ੍ਰਤੀ, ਜੋ ਤਸ਼ੱਦਦ, ਜੋ ਅਤਿਆਚਾਰ ਹੋ ਰਿਹਾ ਹੈ, ਉਸ ਨੂੰ ਕਿੱਦਾਂ ਅਸੀਂ ਵਿਰੋਧ ਕਰਨਾ ਔਰ ਉਸ ਦੇ ਕੀ ਲਾਈਨ ਆਫ ਐਕਸ਼ਨ ਅਡਾਪਟ ਕਰਨਾ, ਉਸ ਬਾਰੇ ਸਾਰਾ ਵਿਸਤਾਰਪੂਰਵਕ ਵਿਚਾਰ ਵਿਮਰਸ਼ ਕੀਤਾ ਗਿਆ ਔਰ ਇੱਕ ਕੋਰ ਕਮੇਟੀ ਦਾ ਵੀ ਗਠਨ ਕੀਤਾ ਗਿਆ, ਜੋ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਵੀ ਜਗ੍ਹਾ ਤੇ ਕੋਈ ਵੀ ਤਸ਼ੱਦਦ ਹੁੰਦਾ ਹੈ, ਹਿੰਦੂ ਭਾਈਚਾਰੇ ਨਾਲ ਅਤਿਆਚਾਰ ਹੁੰਦਾ ਹੈ, ਉਸ ਦੇ ਵਿਰੋਧ ਦੇ ਵਿੱਚ ਕਿੱਦਾਂ ਆਪਾਂ ਸਾਰਾ ਪਲੈਨਿੰਗ ਕਰਨੀ ਆ, ਉਸ ਕੋਰ ਕਮੇਟੀ ਦੇ ਵਿੱਚ ਡਿਸਾਈਡ ਕੀਤਾ ਗਿਆ।
ਔਰ ਕੋਰ ਕਮੇਟੀ ਦੀ ਮੀਟਿੰਗ ਚੱਲ ਵੀ ਰਹੀ ਆ ਔਰ ਬਹੁਤ ਹੀ ਜਲਦ ਪੰਜਾਬ ਦੀ ਸਰਕਾਰ ਨੂੰ ਇਹ ਪਤਾ ਲੱਗ ਜਾਏਗਾ ਕਿ ਹਿੰਦੂ ਹੁਣ ਸੰਗਠਿਤ ਹੋ ਚੁੱਕਾ ਹੈ, ਹਿੰਦੂ ਹੁਣ ਜਾਗ ਚੁੱਕਾ ਹੈ, ਹਿੰਦੂ ਜਾਗਰੂਕ ਹੈ ਔਰ ਹੁਣ ਤੁਹਾਡੀਆਂ ਜੋ ਵੀ ਲਿਪਾ ਪੋਤੀ ਤੁਸੀਂ ਸਾਰਾ ਕਰਦੇ ਆ ਰਹੇ ਹਿੰਦੂਆਂ ਤੇ ਤਸ਼ੱਦਦ ਤੋਂ ਬਾਅਦ, ਉਹ ਹੁਣ ਨਹੀਂ ਹੋਣ ਦਿੱਤਾ ਜਾਏਗਾ। ਇਹ ਸਾਰੀ ਅੱਜ ਬੈਠਕ ਦੇ ਵਿੱਚ ਡਿਸੀਜਨ ਹੋਇਆ ਹੈ।
ਸਰ, ਤੁਸੀਂ ਇਕੱਲੇ ਹਿੰਦੂ ਸੰਗਠਨ ਜਿਹੜਾ ਹੈ ਇਕੱਲਾ ਕਰ ਰਹੇ ਆ ਜਾਂ ਹੋਰ ਜਥੇਬੰਦੀਆਂ ਵੀ ਤੁਹਾਡੇ ਨਾਲ?
ਸਾਰੇ ਸਨਾਤਨ ਧਰਮ ਹਿੰਦੂ ਸੰਗਠਨਾਂ ਦੀ ਅੱਜ ਬੈਠਕ ਸੀ ਜੀ, ਕਿਸੇ ਇੱਕ ਸੰਗਠਨ ਦੀ ਨਹੀਂ ਸੀ, ਸਾਰੇ ਸੰਗਠਨਾਂ ਦੀ ਸੀ। ਔਰ ਸਾਰੇ ਹੀ ਸਾਡੇ ਜੋ ਨਿਮੰਤਰਣ ਸੀ ਸਾਡਾ, ਉਸ ਨੂੰ ਉਹਨਾਂ ਨੇ ਨੇਪਰੇ ਚਾੜ੍ਹਿਆ ਔਰ ਸਾਰੇ ਹੀ ਬਹੁਤ ਦੂਰ ਦੂਰ ਤੋਂ, ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ, ਵੱਖ-ਵੱਖ ਸ਼ਹਿਰਾਂ ਤੋਂ, ਵੱਖ-ਵੱਖ ਕੋਨਿਆਂ ਤੋਂ ਅੱਜ ਫਗਵਾੜੇ 'ਚ ਇਕੱਤਰਿਤ ਹੋਏ ਸੀ।
ਜਿਹੜੀ ਕੋਰ ਕਮੇਟੀ ਤੁਹਾਡੀ ਬਣੀ ਆ, ਉਹਦੇ ਵਿੱਚ ਕਿਹੜੇ-ਕਿਹੜੇ ਫੈਸਲੇ ਲਏ ਗਏ?
ਉਹ ਕੋਰ ਕਮੇਟੀ ਦੀ ਮੀਟਿੰਗ ਚੱਲ ਰਹੀ ਜੇ, ਕੋਰ ਕਮੇਟੀ ਦੱਸੇਗੀ ਜੀ ਉਹ।
ਅੱਛਾ, ਇੱਕ ਅੱਜ ਤੁਸੀਂ ਇੱਕ ਪਹਿਲੇ ਮੈਂ ਜਦੋਂ ਆਉਣ ਤੋਂ ਪਹਿਲਾਂ ਇੱਕ ਤੁਸੀਂ ਤਲਵਾਰਾਂ ਲਹਿਰਾਈਆਂ ਕੱਢ ਕੇ ਨੰਗੀਆਂ, ਉਹਦਾ ਕੀ ਕਾਰਨ ਸੀ?
ਉਹਦੇ ਬਾਅਦ ਤਾਂ ਕੋਰ ਕਮੇਟੀ ਦੱਸੇਗੀ ਜੀ। ਅਸੀਂ ਉਹਨਾਂ ਨੂੰ ਸਨਮਾਨਿਤ ਕੀਤਾ ਸੀ, ਜਿੰਨੇ ਵੀ ਸਾਡੇ ਇੱਥੇ ਲੀਡਰ ਆਏ ਸੀਗੇ ਹਿੰਦੂ ਸਮਾਜ ਦੇ, ਉਹਨਾਂ ਨੂੰ ਸਾਰਿਆਂ ਨੂੰ ਅਸੀਂ ਸਨਮਾਨਿਤ ਕੀਤਾ ਤਲਵਾਰਾਂ ਦੇ ਕੇ ਔਰ ਸਰੋਪਾ ਪਾ ਕੇ ਅਸੀਂ ਸਾਰਿਆਂ ਦਾ ਸਵਾਗਤ ਕੀਤਾ।
ਤੇ ਮੇਰਾ ਸਵਾਲ ਇਹ ਆ ਜੀ, ਜਦੋਂ ਆਪਾਂ ਤਲਵਾਰਾਂ ਲਹਿਰਾਉਂਦੇ ਆ, ਉਹਦਾ ਕੁਛ ਨਾ ਕੁਛ ਵਿਸ਼ਾ
ਲਲਕਾਰ ਹੈ ਜੀ।
ਵੀਰ ਬਜਰੰਗੇ।
ਲਲਕਾਰ ਹੈ ਜੀ, ਇਹ ਲਲਕਾਰ ਹੈ ਸਰਕਾਰ ਨੂੰ। ਬਹੁਤ ਤਸ਼ੱਦਦ ਕੀਤਾ ਸਰਕਾਰ ਨੇ, ਬਹੁਤ ਅਤਿਆਚਾਰ ਕੀਤਾ। ਇੱਕ ਤਾਂ ਨਾਲੇ ਕਹਿੰਦੇ ਕੁੱਟਣ ਵੀ ਦੇਣਾ ਤੇ ਰੋਣ ਵੀ ਨਹੀਂ ਦੇਣਾ। ਉਹ ਕਿਸੇ ਧਰਮ ਦੇ ਖਿਲਾਫ ਅਸੀਂ ਬੋਲਣਾ ਹੀ ਨਹੀਂ।
ਕਿਹੜੇ ਕਿਹੜੇ ਸ਼ਹਿਰਾਂ ਵਿੱਚ ਤੁਹਾਡੀਆਂ ਕਮੇਟੀਆਂ ਬਣੀਆਂ ਜਾ ਰਹੀਆਂ ਇਹ?
ਉਹ ਕੋਰ ਕਮੇਟੀ ਪੰਜਾਬ ਦੀ ਇੱਕ ਬਣੇਗੀ ਜੀ, ਸਾਰੇ ਪੰਜਾਬ ਦੀ।
ਨਹੀਂ, ਪਿੰਡਾਂ ਪਿੰਡਾਂ 'ਚ ਜਾਂ ਸ਼ਹਿਰਾਂ 'ਚ ਵੀ ਹੋ ਸਕਦੀ ਤੁਹਾਡੀ?
ਨਹੀਂ, ਜਾਵਾਂਗੇ, ਹਜੇ ਤਾਂ ਆਪਣੀ ਬਣਾਈ ਹੈ ਜੀ ਪਹਿਲਾਂ ਇਹਨਾਂ ਨੇ। ਲੀਡਰ ਸਨਮਾਨ ਜਿਹੜੇ ਪੰਜਾਬ ਦੇ ਜਿਹੜੇ ਸਨਮਾਨਿਤ ਲੀਡਰ ਆ ਸਾਰੇ, ਉਹਨਾਂ ਦੇ ਕੋਰ ਕਮੇਟੀ ਬਣੀ ਆ, ਉਸ ਤੋਂ ਬਾਅਦ ਅੱਗੇ ਵੀ ਉਹ ਐਕਸਟੈਂਸ਼ਨ ਹੋਏਗੀ।
ਠੀਕ ਹੈ ਜੀ, Doaba news ਨਾਲ ਗੱਲਬਾਤ ਕਰਨ ਲਈ ਧੰਨਵਾਦ ਜੀ ਤੁਹਾਡਾ।